ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ? ਬਣੇ ਰਹੋ ਆਪਣੇ ਪੇਜ ਨਾਲ, YouTube channel Aman Mansa Wala। ਤੁਸੀਂ ਆਪਣੇ ਬਲੌਗ ਨੂੰ ਸਾਰੇ ਨੂੰ ਪਿਆਰ ਕਰਦੇ ਹੋ। ਅੱਜ ਤੁਹਾਡੇ ਲਈ ਨਵਾਂ ਇੱਕ ਇੰਨੀ ਘੈਂਟ ਵੀਡੀਓ ਲੈ ਕੇ ਆਇਆ ਨਾ, ਤੁਸੀਂ ਵੀਡੀਓ ਦੇਖ ਕੇ ਹੈਰਾਨ ਹੋ ਜਾਣਾ। ਤੁਸੀਂ ਇਹ ਗੱਲ ਸੋਚਦੇ ਹੋਗੇ ਵੀ ਆਹ ਜੰਗਲ ਜੇ ਕਿੱਥੇ ਆ ਰਿਹਾ, ਜੰਗਲ ਨਹੀਂ ਆ ਰਿਹਾ, ਆਪਾਂ ਇੱਕ ਪਿੰਡ ਵਿੱਚ ਆਏ ਆ। ਬੜਾ ਘੈਂਟ ਪਿੰਡ ਆ ਜੀ ਇਹ, ਭਾਗਾਂ ਵਾਲਾ ਪਿੰਡ ਕਹਿ ਸਕਦੇ ਆ ਆਪਾਂ। ਤੇ ਪਿੰਡ ਸਾਰੀ ਤੁਹਾਨੂੰ ਇਹ ਪਿੱਛੇ ਵੀ ਦੇਖ ਰਹੇ ਹੋ ਤੇ ਪਤਾ ਹੀ ਲੱਗ ਰਿਹਾ ਵੀ ਪਿੰਡ ਹਰਾ ਭਰਾ ਇੰਨਾ ਜ਼ਿਆਦੇ ਆ। ਤੇ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਆ, ਵੀਡੀਓ ਇੰਨੀ ਕੁ ਇੰਟਰਸਟ ਹੋਣ ਵਾਲੀ ਆ, ਉਹਦੇ ਲਈ ਤੁਹਾਡਾ ਤੁਹਾਨੂੰ ਬਲੌਗ ਤਾਂ ਦੇਖਣਾ ਹੀ ਪੈਣਾ ਤੇ ਬਲੌਗ ਨੂੰ ਸ਼ੇਅਰ ਵੀ ਕਰਨਾ ਕਿ ਆਪਣੇ ਪੰਜਾਬ ਦੇ ਵਿੱਚ ਹਜੇ ਤੱਕ ਇੰਨੀ ਕੁ ਚੀਜ਼ ਪੁਰਾਣੀ ਆ ਇੱਥੇ ਕਿ ਆਪਾਂ ਸੋਚ ਵੀ ਨਹੀਂ ਸਕਦੇ। ਤੇ ਜਿਵੇਂ ਅੱਜ ਕੱਲ੍ਹ ਦੇਖੋ ਹਰੇਕ ਹੀ ਪੁਰਾਣੀ ਚੀਜ਼ ਨੂੰ ਮੋਡੀਫਾਈ ਕਰਨਾ ਚਾਹੁੰਦਾ, ਪਰ ਅੱਜ ਪੁਰਾਣੀ ਚੀਜ਼ ਲੈ ਕੇ ਆਇਆ ਤੁਹਾਡੇ ਲਈ। ਬਲੌਗ ਸਾਰਾ ਐਂਡ ਤੱਕ ਜ਼ਰੂਰ ਦੇਖਣਾ, ਬਲੌਗ ਨੂੰ ਸ਼ੇਅਰ ਕਰਨਾ, ਲਾਈਕ ਕਮੈਂਟ ਕਰਨਾ, ਜਿਹਨੇ ਜਿਹਨੇ ਇਦਾਂ ਦੀਆਂ ਚੀਜ਼ਾਂ ਦੇਖੀਆਂ ਤੇ ਉਹ ਦੇਖਣਾ ਤਾਂ ਪੈਣੀ ਆ। ਤੇ ਲਓ ਫਿਰ ਆਪਾਂ ਅੱਜ ਆਪਾਂ ਆਏ ਆ ਭੰਮੇ ਪਿੰਡ ਆਏ ਹੋਏ ਆ, ਭੰਮੇ ਜ਼ਿਲ੍ਹਾ ਮਾਨਸਾ, ਰੋਡ ਦੇ ਉੱਤੇ, ਬਿਲਕੁਲ ਰੋਡ ਦੇ ਉੱਤੇ ਪਿੰਡ ਪੈ ਜਾਂਦਾ ਇਹ। ਤੇ ਇੱਥੇ ਭਾਈ ਇੰਨੀ ਟਰਸਟ ਚੀਜ਼ ਖੜੀ ਆ ਤੇ ਬਹੁਤ ਜ਼ਿਆਦੇ ਘੈਂਟ ਚੀਜ਼ ਖੜੀ ਆ। ਲੈ ਵੀ ਤੁਹਾਨੂੰ ਫਿਰ ਆਪਾਂ ਦਿਖਾ ਦਈਏ, ਜ਼ਿਆਦੇ ਇੰਤਜ਼ਾਰ ਨਾ ਕਰਾਈਏ ਕਿ ਕਹਿਣ ਦਾ ਭਾਵ ਇੰਨੀ ਕੁ ਚੀਜ਼ ਵਧੀਆ ਨਾ ਜ਼ਬਰਦਸਤ ਆ। ਲੈ ਫਿਰ ਆਪਾਂ ਤੁਹਾਡੇ ਲਈ ਨਵਾਂ ਲੈ ਕੇ ਆਏ ਆ ਬਲੌਗ। ਲੈ ਵੀ ਦੋਸਤੋ, ਤੁਹਾਡੇ ਲਈ ਨਾ ਸਕਾਟ ਟਰੈਕਟਰ ਲੈ ਕੇ ਆਇਆ, ਬਹੁਤ ਪਿਆਰਾ ਟਰੈਕਟਰ ਆ। ਖੜੇ ਨੂੰ ਕਹਿਣ ਦਾ ਭਾਵ ਵੀ ਸੱਠ ਸਾਲ ਹੋ ਗਏ ਇਹਨੂੰ, ਸੱਠ ਸਾਲ ਤੋਂ ਪਲੱਸ ਹੋ ਗਏ ਤੇ ਟਰੈਕਟਰ ਯਾਰ ਅੱਜ ਵੀ ਪੂਰਾ ਕਾਇਮ ਆ। ਨੰਬਰ ਇੱਕ ਤਾਂ ਨਾ ਕੋਈ ਗਲਿਆ ਫਲਿਆ ਨਹੀਂ ਹੈਗਾ ਵੀ ਮਾੜਾ ਜਿਹਾ ਖੜਨ ਕਾਰਨ, ਕਿਉਂਕਿ ਉੱਤੇ ਦਰਖਤ ਨੇ ਪਾਣੀ ਪੈਰ ਕਾਰਨ ਅੱਜ ਇਹ ਤੇ ਜਰ ਤਾਂ ਲੱਗ ਸਕਦੀ ਆ, ਜਰ ਲੱਗ ਰਹੀ ਆ, ਪਰ ਖਰਾ ਨਹੀਂ ਹੈਗਾ ਟਰੈਕਟਰ। ਅੱਜ ਵੀ ਇਹ ਪੂਰਾ ਥੋੜੀ ਜਿਹੀ ਮਿਹਨਤ ਕਰਕੇ ਵੀ ਅੱਜ ਇਹ ਟਰੈਕਟਰ ਸੜਕਾਂ ਦੇ ਦੁਬਾਰੇ ਭੱਜਣ ਦੇ ਲਾਇਕ ਹੋ ਸਕਦੀ ਆ। ਸਭ ਤੋਂ ਪੁਰਾਣੀ ਚੀਜ਼ ਆ ਜੀ। ਲੈ ਆਪਾਂ ਨੇੜੇ ਤੋਂ ਦਿਖਾਉਣੇ ਆ ਫਿਰ ਤੁਹਾਨੂੰ ਸਾਰਾ ਟਰੈਕਟਰ, ਟਰੈਕਟਰ ਤਾਂ ਦੇਖਣਾ ਪੈਣਾ। ਤੇ ਆ ਜਾਓ ਫਿਰ, ਲਓ ਤੁਹਾਨੂੰ ਇਹਦੇ ਵਿੱਚ ਤਜਰਬਾ ਦਿਖਾਈਏ। ਪੁਰਾਣੀਆਂ ਚੀਜ਼ਾਂ ਕਹਿੰਦੇ ਅਕਸਰ ਹੀ ਇਹ ਧਰੀਆਂ ਨਹੀਂ ਪਈਆਂ, ਪੁਰਾਣਾ ਪੁਰਾਣਾ ਸਮਾਨ ਹੁੰਦਾ ਜੋ ਵੀ ਆ। ਤੁਸੀਂ ਦੇਖੋ ਪਿੱਛੋਂ ਲਿੰਕਾਂ ਇਹਦੀਆਂ ਤੇ ਇਹ ਮਗਰਿਆਟ ਇਹਦੇ ਸਾਰੇ ਦੋਸਤੋ। ਤੇ ਸਭ ਤੋਂ ਵਧੀਆ ਖਾਸੀਅਤ ਲੱਗੀ ਸਟੀਅਰਿੰਗ ਦਾ ਜਿਹੜਾ ਪੀਟੀਓ ਹੁੰਦਾ, ਦੇਖੋ ਕਿੱਦਾਂ ਦਾ ਬਣਿਆ ਹੋਇਆ। ਤੇ ਇਹ ਦੇਖੋ ਵੀ ਅੱਜ ਤੱਕ ਕਿਸੇ ਕੰਪਨੀ ਨੇ ਐਦਾਂ ਦਾ ਸਿਸਟਮ ਨਹੀਂ ਦਿੱਤਾ ਵੀ ਪੱਕਾ ਗੇਅਰ ਆ ਸਾਰੇ। ਜਦੋਂ ਆਪਾਂ ਜਾਂਦੇ ਆ ਕਰਦੇ ਆ ਸਾਰਾ ਕੁਝ ਓਕੇ ਆ, ਪੂਰਾ ਸੋਹਣਾ ਬਣਿਆ ਹੋਇਆ ਨੰਬਰ। ਤੇ ਆਹ ਚੀਜ਼ਾਂ ਭਾਈ ਇੱਥੇ ਇਹਦੀ ਵਾਪਸੀ ਸੀਟ ਇਹਦੀ ਇਦਾਂ ਵੀ ਮੰਨ ਕੇ ਚਲੋ ਨਹੀਂ ਮਿਲੀ ਦੇਖਣ ਨੂੰ, ਤੇ ਪਰ ਅੱਜ ਟਰੈਕਟਰ ਨੂੰ ਸੱਠ ਸਾਲ ਹੋ ਗਏ ਟਰੈਕਟਰ ਖੜੇ ਨੂੰ, ਪੂਰਾ ਕੈਮ ਟਰੈਕਟਰ ਆ ਇਹ, ਪੂਰਾ ਸੋਹਣਾ। ਜਿੱਦਾਂ ਆਹ ਚੀਜ਼ਾਂ ਹਵਾ ਅੱਜ ਦੇ ਟਰੈਕਟਰਾਂ ਦੇ ਕਦੇ ਨਹੀਂ ਆਉਣੀਆਂ, ਤੁਸੀਂ ਪੁਰਾਣੀ ਚੀਜ਼ ਤੇ ਹੀ ਮਿਲਣੀਆਂ। ਪਰ ਅੱਜ ਇਹ ਟਰੈਕਟਰ ਖੜਾ ਹੈਗਾ ਜੀ, ਮਾਨਸਾ ਜ਼ਿਲ੍ਹੇ ਦੇ ਵਿੱਚ ਖੜਾ ਹੈਗਾ ਤੇ ਬਹੁਤ ਸੋਹਣਾ ਟਰੈਕਟਰ ਆ, ਮਹਿੰਦਰਾ ਟਰੈਕਟਰ ਆ ਇਹ। ਮਹਿੰਦਰਾ ਟਰੈਕਟਰ ਆ, ਮੈਂ ਤੁਹਾਨੂੰ ਅੱਗੋਂ ਦਿਖਾਉਣਾ ਟਰੈਕਟਰ ਫਿਰ ਕਿੱਦਾਂ ਦਾ ਟਰੈਕਟਰ ਆ ਇਹ। ਇਹ ਲਓ ਜੀ, ਐਦਾਂ ਦਾ ਜਾਲੀਆਂ ਜੱਪਾ ਲਾ ਕੇ ਪੂਰੇ ਘੈਂਟ ਲੁੱਕ ਦੇ ਵਿੱਚ ਖੜਾ ਇਹ, ਪੂਰਾ ਸੋਹਣਾ ਤਿਆਰ ਕਰਿਆ ਹੋਇਆ ਸੀਗਾ। ਕਹਿਣ ਦਾ ਭਾਵ ਵੀ ਜਦੋਂ ਇਹ ਵਾਟਰ ਬਾਕਸ ਬਣਿਆ, ਸਾਰਾ ਕਰਤਾ ਧਰਤਾ, ਸੀਮੈਂਟ ਲਿਆਉਣਾ, ਛੱਡਣਾ, ਕਰਨਾ, ਧਰਨਾ, ਬਜਰੀ, ਜੋ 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 ਵੀ ਲੇਬਰ ਲੱਪਾ ਲਿਆਉਣਾ ਸੀ, ਇਸ ਟਰੈਕਟਰ ਨੇ ਲਿਆਂਦਾ ਹੋਇਆ। ਟਰੈਕਟਰ ਫਿਰ ਯਾਰ ਪੂਰਾ ਕੈਮ ਆ ਟਰੈਕਟਰ, ਪੂਰਾ ਸਿਰਾ ਟਰੈਕਟਰ ਆ ਤੇ ਅੱਜ ਵੀ ਇਹ ਟਰੈਕਟਰ ਕਾਇਮ ਆ ਵੀ ਖੜੇ ਨੂੰ ਯਾਰ ਬਹੁਤ ਚਿਰ ਹੋ ਗਿਆ। ਤੇ ਇੱਕ ਗੱਲ ਇਹ ਸਮਝ ਨਹੀਂ ਆਉਂਦੀ ਵੀ ਯਾਰ ਕਿਸੇ ਪਾਸੋਂ ਇਹ ਕੋਈ ਮਗਰਿਆਟ ਮਰੂਟ ਕਿਸੇ ਪਾਸੋਂ ਨਹੀਂ ਹੱਲੇ ਇਹਦੇ, ਪੂਰੇ ਅੱਜ ਵੀ ਜਿੱਦਾਂ ਏਜੰਸੀ ਦੇ ਵਿੱਚੋਂ ਆਇਆ ਉਦਾਂ ਦੇ ਮਗਰਿਆਟ ਪਏ ਆ। ਕਹਿਣ ਦਾ ਭਾਵ ਵੀ ਉੱਪਰ ਪਾਣੀ ਦੇ ਪੈਣ ਕਾਰਨ ਵੀ ਇਹ ਜਿਹੜਾ ਟਰੈਕਟਰ ਆ ਤਾਂ ਇਹਦਾ ਰੰਗ ਪੇਂਟ ਹੋ ਗਿਆ, ਪਰ ਜਰ ਨਹੀਂ ਹਜੇ ਲੱਗੀ ਇਹ ਟਰੈਕਟਰ ਨੂੰ। ਤੇ ਜਿਹਨੂੰ ਜਿਹਨੂੰ ਟਰੈਕਟਰ ਲੱਗਿਆ ਉਹ ਆਪਣਾ YouTube channel ਨੂੰ ਸਬਸਕ੍ਰਾਈਬ ਕਰ ਲਓ ਨਵੀਆਂ ਨਵੀਆਂ ਵੀਡੀਓ ਦੇਖਣ ਲਈ, ਆਪਣੇ ਪੇਜ ਨੂੰ ਕਰ ਲਓ ਸਬਸਕ੍ਰਾਈਬ। ਤੇ ਆਹ ਦੇਖੋ ਯਾਰ ਪੁਰਾਣੀ ਚੀਜ਼ ਜਿੱਦਾਂ ਬਹੁਤ ਘੈਂਟ ਬਣੀ ਹੋਈਆਂ ਲਿੰਕਾਂ, ਕਲੱਚ ਤੇ ਇਦਾਂ ਲਿਫਟ ਲਿਫਟ ਸੀ। ਇਹ ਦੇਖੋ ਸਿਸਟਮ, ਬਹੁਤ ਪਿਆਰਾ ਟਰੈਕਟਰ ਆ ਤੇ ਬੜੀ ਰੀਝ ਸੀਗੀ ਇਹ ਟਰੈਕਟਰ ਨੂੰ ਦੇਖਣ ਵਾਸਤੇ, ਅੱਜ ਸਬੱਬ ਮਿਲਿਆ। ਤੇ ਜਿਹਨੂੰ ਜਿਹਨੂੰ ਬਲੌਗ ਵਧੀਆ ਲੱਗਿਆ, YouTube channel subscribe ਕਰਨਾ ਤੇ ਨਵੀਆਂ ਨਵੀਆਂ ਅਪਡੇਟਾਂ ਤੁਹਾਨੂੰ ਦਿੰਦੇ ਰਹਿਣੇ ਆ, ਉਹਦੇ ਲਈ ਆਪਣਾ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਜਿਹਨੂੰ ਜਿਹਨੂੰ ਇਹ ਟਰੈਕਟਰ ਵਧੀਆ ਲੱਗਿਆ ਤੇ ਉਹ ਲਾਈਕ, ਕਮੈਂਟ, ਸ਼ੇਅਰ ਕਰਨਾ।